ਨਵਾਂ ਯੰਤਰ ਆ। ਮਸ਼ੀਨਾਂ ਤਾਂ ਬਥੇਰੀਆਂ ਦੇਖੀਆਂ ਹੋਣਗੀਆਂ, ਪਰ ਆਹ ਮਸ਼ੀਨ ਨਵੇਂ ਜਿਹੇ ਤਰੀਕੇ ਦੀ ਹੈ। ਇਹਦੇ ਪਹਿਲਾਂ ਤਾਂ ਦਿਖਾਓ ਰਿਮੋਟ, ਅਣਜਾਣ ਬੰਦਾ ਵੀ ਚਲਾ ਲਾਂਦਾ। ਇਹ ਤੋਂ ਉੱਪਰ ਹੁੰਦੀ ਹੈ, ਇਹ ਤੋਂ ਥੱਲੇ ਹੁੰਦੀ ਹੈ। ਤੁਹਾਨੂੰ ਇੱਕ ਵਾਰੀ ਚਲਾ ਕੇ ਵੀ ਦਿਖਾਵਾਂਗੇ। ਇਹ ਜੁਗਾੜੀਆਂ ਨੇ ਇੱਥੇ ਇੱਕ ਡੰਡਾ ਜਿਹਾ ਲੱਗਿਆ ਹੋਇਆ ਸੀ, ਉਹ ਇਹਨਾਂ ਤੋਂ ਟੁੱਟ ਗਿਆ। ਇਹ ਮਾੜੀ ਧੱਕਣੀ ਐ ਪੈਂਦੀ ਹੈ, ਇਹ ਨਾਲੇ ਬੰਦਾ ਡਿੱਗਣ ਦਾ ਨਹੀਂ ਡਰ। ਇੱਥੇ ਕਰਤੀ। ਹੁਣ ਇਹਦੇ ਆ ਲੱਗੇ ਹੋਏ ਨੇ ਰਿਮੋਟ ਦੇ ਉੱਤੇ ਬਟਨ, ਤੀਰ ਛਾਪੇ ਹੋਏ ਨੇ। ਇਹਨੂੰ ਥੱਲੇ ਦੱਬ ਲਓ, ਐ ਥੱਲੇ ਜਾਂਦੀ ਹੈ ਇਹ। ਜੇ ਉੱਪਰ ਭੇਜਣੀ ਹੈ ਤਾਂ ਉਤਲਾ ਦੱਬ ਦਿਓ, ਫਿਰ ਇਹ ਉੱਪਰ ਆਉਣ ਲੱਗ ਜਾਂਦੀ ਹੈ। ਦੇਖੋ, ਇਹ ਇੱਥੇ ਛੱਡ ਦਿਓ, ਫੇਰ ਇਹਨੂੰ ਬਸ ਖਿੱਚ ਲਓ ਵਾਹਿਗੁਰੂ ਕਹਿ ਕੇ। ਇੱਥੇ ਆਰਾਮ ਨਾਲ ਥੱਲੇ ਫੇਰ ਧਰ ਲਓ, ਜਿੱਧਰ ਮਰਜ਼ੀ ਰੋੜ ਕੇ ਲੈ ਜਾਓ। ਉਹ ਪਹਿਲਾਂ ਵਾਲੀ ਮਸ਼ੀਨ ਤੋਂ ਐ ਜੇ ਨਾ ਕਰਨਾ ਪੈਂਦਾ, ਬੰਦੇ ਦੇ ਡਿੱਗਣ ਦਾ ਡਰ ਰਹਿੰਦਾ। ਜੇ ਤੁਹਾਨੂੰ ਆਹ ਤਰੀਕਾ ਵਧੀਆ ਲੱਗਿਆ ਮਸ਼ੀਨ ਦਾ, ਜਿਹੜੇ ਬਾਈ ਨੇ ਕਿਸੇ ਨੇ ਮੰਗਾਉਣੀ ਹੈ ਉਹ ਦੱਸ ਦਿਓ, ਆਪਾਂ ਨੰਬਰ ਦੇ ਦਾਂਗੇ ਬਾਈ। ਧੰਨਵਾਦ ਸਾਰਿਆਂ ਦਾ। ਵੀਡੀਓ ਵੱਧ ਤੋਂ ਵੱਧ ਕਰਿਓ ਸ਼ੇਅਰ ਤੇ ਲਾਈਕ ਕਮੈਂਟ ਕਰਿਓ।